ਭਾਨੇ ਸਿੱਧੂ ਦੇ ਉੱਪਰ ਚਾਰ ਪਰਚੇ ਪਾਏ ਗਏ ਆ, ਨਾਲ ਹੀ ਜਿਹੜਾ ਭਾਨੇ ਸਿੱਧੂ ਦਾ ਛੋਟਾ ਭਰਾ ਅਮਨਾ, ਉਹਦੇ ਉੱਪਰ ਵੀ ਪਰਚਾ ਪਾ ਦਿੱਤਾ ਗਿਆ। ਤੇ ਮੈਂ ਹੁਣ ਸਰਕਾਰ ਨੂੰ ਇੱਕੋ ਗੱਲ ਕਹਿਣੀ ਆ ਕਿ ਭਾਈ ਪਿੱਛੇ ਭਾਨੇ ਦੇ ਦਾਦਾ ਦਾਦੀ ਰਹਿ ਗਏ, ਉਹਨਾਂ ਦੇ ਉੱਪਰ ਵੀ ਤੁਸੀਂ ਪਰਚੇ ਪਾ ਦਿਓ, ਕੋਈ ਪਰਿਵਾਰ ਦਾ ਜੀ ਪਿੱਛੇ ਰਹਿ ਨਾ ਜਾਵੇ, ਸਾਰਿਆਂ ਤੇ ਪਰਚੇ ਪਾ ਦਿਓ ਤੁਸੀਂ। ਸੋ ਇਹ ਮੇਰੀ ਵੀਡੀਓ ਹਰ ਇੱਕ ਨੌਜਵਾਨ ਦੇ ਫੋਨ ਦੇ ਵਿੱਚ ਪਹੁੰਚਦੀ ਕਰ ਦਿਓ ਤਾਂ ਕਿ ਉਹਨਾਂ ਨੂੰ ਵੀ ਇਸ ਗੱਲ ਦਾ ਪਤਾ ਲੱਗ ਜੇ ਕਿ ਇਕੱਠ ਆ ਜਿਹੜਾ ਉਹ ਪੰਜ ਤਰੀਕ ਦੀ ਬਜਾਏ ਤਿੰਨ ਤਰੀਕ ਨੂੰ ਸੰਗਰੂਰ ਦੇ ਵਿੱਚ ਰੱਖਿਆ ਗਿਆ। ਸਟਾਰਟ ਆ ਵੀਡੀਓ। ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਕਿ ਭਾਨੇ ਸਿੱਧੂ ਦੇ ਉੱਪਰ ਚਾਰ ਪਰਚੇ ਪਾ ਦਿੱਤੇ ਗਏ ਆ। ਭਾਨੇ ਸਿੱਧੂ ਦੇ ਉੱਪਰ ਚਾਰ ਪਰਚੇ ਪਾਏ ਗਏ ਆ, ਨਾਲ ਹੀ ਜਿਹੜਾ ਭਾਨੇ ਸਿੱਧੂ ਦਾ ਛੋਟਾ ਭਰਾ ਅਮਨਾ, ਉਹਦੇ ਉੱਪਰ ਵੀ ਪਰਚਾ ਪਾ ਦਿੱਤਾ ਗਿਆ। ਤੇ ਮੈਂ ਹੁਣ ਸਰਕਾਰ ਨੂੰ ਇੱਕੋ ਗੱਲ ਕਹਿਣੀ ਆ ਕਿ ਭਾਈ ਪਿੱਛੇ ਭਾਨੇ ਦੇ ਦਾਦਾ ਦਾਦੀ ਰਹਿ ਗਏ, ਉਹਨਾਂ ਦੇ ਉੱਪਰ ਵੀ ਤੁਸੀਂ ਪਰਚੇ ਪਾ ਦਿਓ, ਕੋਈ ਪਰਿਵਾਰ ਦਾ ਜੀ ਪਿੱਛੇ ਰਹਿ ਨਾ ਜਾਵੇ, ਸਾਰਿਆਂ ਤੇ ਪਰਚੇ ਪਾ ਦਿਓ ਤੁਸੀਂ। ਮੈਨੂੰ ਤਾਂ ਸਮਝ ਨਹੀਂ ਆਉਂਦੀ ਕਿ ਭਾਨੇ ਸਿੱਧੂ ਨੇ ਇਹੋ ਜਿਹਾ ਕੀ ਗੁਨਾਹ ਕਰਤਾ ਜੋ ਸਰਕਾਰ ਉਹਦੇ ਤੇ ਪਰਚੇ ਤੇ ਪਰਚਾ ਪਾਈ ਜਾਂਦੀ ਆ। ਸਗੋਂ ਸਰਕਾਰ ਨੂੰ ਤਾਂ ਖੁਸ਼ ਹੋ ਕੇ ਭਾਨੇ ਸਿੱਧੂ ਨੂੰ ਸਨਮਾਨਿਤ ਕਰਨਾ ਚਾਹੀਦਾ ਸੀ ਕਿ ਭਾਨਿਆ, ਜਿਹੜਾ ਕੰਮ ਸਰਕਾਰ ਦਾ ਉਹ ਤੂੰ ਕਰ ਰਿਹਾ। ਸਾਡੇ ਲੋਕਾਂ ਦੇ ਕਿੰਨੇ ਪੈਸੇ ਆ ਜਿਹੜੇ ਠੱਗ ਏਜੰਟਾਂ ਦੇ ਕੋਲ ਫਸੇ ਹੋਏ ਆ। ਇਹ ਕੰਮ ਸਰਕਾਰ ਦਾ ਸੀ, ਸਰਕਾਰ ਨੂੰ ਉਹਨਾਂ ਲੋਕਾਂ ਦੇ ਪੈਸੇ ਠੱਗ ਏਜੰਟਾਂ ਤੋਂ ਕਢਵਾ ਕੇ ਦੇਣੇ ਚਾਹੀਦੇ ਸੀ, ਪਰ ਇਹ ਕੰਮ ਭਾਨੇ ਨੇ ਕੀਤਾ। ਭਾਨੇ ਨੇ ਲਗਭਗ ਇੱਕ ਕਰੋੜ ਪੱਚੀ ਲੱਖ ਦੇ ਨੇੜੇ ਰੁਪਈਆ ਜਿਹੜਾ ਸਾਡੇ ਲੋਕਾਂ ਦਾ ਠੱਗ ਏਜੰਟਾਂ ਦੇ ਕੋਲ ਫਸਿਆ ਹੋਇਆ ਸੀ, ਉਹ ਕਢਵਾ ਕੇ ਦਿੱਤਾ। ਸਰਕਾਰ ਨੂੰ ਤਾਂ ਭਾਨੇ ਦੇ ਕੰਮ ਤੋਂ ਖੁਸ਼ ਹੋ ਕੇ ਉਸ ਨੂੰ ਸਨਮਾਨਿਤ ਕਰਨਾ ਚਾਹੀਦਾ ਸੀ, ਪਰ ਸਰਕਾਰ ਨੇ ਉਲਟਾ ਭਾਨੇ ਸਿੱਧੂ ਦੇ ਉੱਪਰ ਚਾਰ ਪਰਚੇ ਪਾਤੇ। ਤੇ ਮੈਨੂੰ ਤੁਸੀਂ ਐਂ ਦੱਸੋ ਵੀ ਜਿਹੜੇ ਨਸ਼ਾ ਤਸਕਰ ਆ, ਉਹਨਾਂ ਦੇ ਉੱਪਰ ਪਰਚੇ ਕਿਉਂ ਨਹੀਂ ਪਾਏ ਤੁਸੀਂ? ਨਸ਼ਾ ਤਸਕਰ ਜਿਹੜੇ ਸਾਡੀ ਜਵਾਨੀ ਦਾ ਘਾਣ ਕਰੀ ਜਾਂਦੇ ਆ, ਜਿਹੜੇ ਚਿੱਟਾ ਵੇਚਦੇ ਆ, ਜੇ ਪਰਚੇ ਪਾਉਣੇ ਆ ਤੁਸੀਂ ਉਹਨਾਂ ਦੇ ਉੱਪਰ ਪਾਓ। ਉਹ ਭਾਨੇ ਸਿੱਧੂ ਦਾ ਜਿਹੜਾ ਛੋਟਾ ਭਰਾ ਅਮਨਾ, ਉਹਦਾ ਕੀ ਕਸੂਰ ਆ? ਉਹ ਤਾਂ ਕਦੇ ਸੋਸ਼ਲ ਮੀਡੀਆ ਦੇ ਉੱਪਰ ਵੀ ਨਹੀਂ ਆਇਆ। ਉਹਦੇ ਉੱਪਰ ਐਵੇਂ ਤੁਸੀਂ ਨਜਾਇਜ਼ ਜਿਹੜਾ ਪਰਚਾ ਉਹ ਪਾਤਾ। ਜਦੋਂ ਪਿਛਲੀ ਵਾਰ ਭਾਨੇ ਸਿੱਧੂ ਦੇ ਉੱਪਰ ਪਰਚਾ ਪਾਇਆ ਸੀ, ਉਦੋਂ ਵੀ ਤੁਸੀਂ ਭਾਨੇ ਸਿੱਧੂ ਦੇ ਛੋਟੇ ਭਰਾ ਦੇ ਉੱਪਰ ਐਵੇਂ ਨਜਾਇਜ਼ ਪਰਚਾ ਪਾਤਾ। ਹੁਣ ਚਾਰ ਪਰਚੇ ਭਾਨੇ ਤੇ ਪਾਤੇ, ਨਾਲ ਹੀ ਵਿੱਚ ਹੀ ਉਹਦੇ ਛੋਟੇ ਭਾਈ ਤੇ ਤੁਸੀਂ ਪਰਚੇ ਪਾਤੇ।
ਸੋ ਮੈਂ ਬੇਨਤੀ ਕਰਦਾ ਕਿ ਇੰਨਾ ਜ਼ੁਲਮ ਨਾ ਕਰੋ। ਤੇ ਭਾਨੇ ਸਿੱਧੂ ਦੇ ਉੱਪਰ ਹੋ ਰਹੇ ਜ਼ੁਲਮ ਨੂੰ ਦੇਖਦੇ ਹੋਏ ਆ ਪਿਛਲੇ ਦਿਨੀ ਜਦੋਂ ਕੋਟਦੁਨੇ ਵੱਡਾ ਇਕੱਠ ਰੱਖਿਆ ਗਿਆ ਸੀ, ਉੱਥੇ ਪੰਜ ਤਰੀਕ ਦਾ ਜਿਹੜਾ ਪ੍ਰੋਗਰਾਮ ਆ ਉਹ ਦਿੱਤਾ ਗਿਆ ਸੀ ਕਿ ਪੰਜ ਤਰੀਕ ਨੂੰ ਆਪਾਂ ਵੱਡਾ ਇਕੱਠ ਕਰਨਾ। ਹੁਣ ਭਾਨੇ ਸਿੱਧੂ ਦੇ ਉੱਪਰ ਵੱਧਦੇ ਜ਼ੁਲਮ ਨੂੰ ਦੇਖਦੇ ਹੋਏ ਪੰਜ ਤਰੀਕ ਦੀ ਬਜਾਏ ਤਿੰਨ ਤਰੀਕ ਨੂੰ ਸੰਗਰੂਰ ਦੇ ਵਿੱਚ ਜਿਹੜਾ ਵੱਡਾ ਇਕੱਠ ਕੀਤਾ ਜਾਊਗਾ। ਜਿਵੇਂ ਕੋਟਦੁਨੇ ਆਪਾਂ ਵੱਡਾ ਇਕੱਠ ਕੀਤਾ, ਵੱਡੀ ਗਿਣਤੀ ਦੇ ਵਿੱਚ ਉੱਥੇ ਪਹੁੰਚੇ, ਠੀਕ ਉਸੇ ਤਰ੍ਹਾਂ ਆਪਾਂ ਤਿੰਨ ਤਰੀਕ ਨੂੰ ਸੰਗਰੂਰ ਦੇ ਵਿੱਚ ਵੀ ਵੱਡਾ ਇਕੱਠ ਕਰਨਾ। ਲੋੜ ਆ ਹੁਣ ਭਾਨੇ ਸਿੱਧੂ ਦਾ ਸਾਥ ਦੇਣ ਦੀ, ਤਾਂ ਕਿ ਆਪਾਂ ਸਾਰੇ ਇਕੱਠੇ ਹੋ ਕੇ ਭਾਨੇ ਸਿੱਧੂ ਨੂੰ ਰਿਹਾ ਕਰਵਾ ਸਕੀਏ ਤੇ ਜਿੰਨੇ ਪਰਚੇ ਭਾਨੇ ਸਿੱਧੂ ਦੇ ਉੱਪਰ ਪਾਏ ਆ ਸਰਕਾਰ ਨੇ, ਉਹ ਰੱਦ ਕਰਵਾ ਸਕੀਏ। ਸਾਰੀਆਂ ਜਿਹੜੀਆਂ ਕਿਸਾਨ ਜਥੇਬੰਦੀਆਂ ਨੇ, ਉਹ ਵੀ ਭਾਨੇ ਦੇ ਹੱਕ ਦੇ ਵਿੱਚ ਉੱਤਰ ਆਈਆਂ ਨੇ। ਸੋ ਤੁਹਾਡੇ ਸਾਥ ਦੀ ਲੋੜ ਆ। ਸੋ ਇਹ ਮੇਰੀ ਵੀਡੀਓ ਹਰ ਇੱਕ ਨੌਜਵਾਨ ਦੇ ਫੋਨ ਦੇ ਵਿੱਚ ਪਹੁੰਚਦੀ ਕਰ ਦਿਓ, ਤਾਂ ਕਿ ਉਹਨਾਂ ਨੂੰ ਵੀ ਇਸ ਗੱਲ ਦਾ ਪਤਾ ਲੱਗ ਜੇ ਕਿ ਇਕੱਠ ਆ ਜਿਹੜਾ ਉਹ ਪੰਜ ਤਰੀਕ ਦੀ ਬਜਾਏ ਤਿੰਨ ਤਰੀਕ ਨੂੰ ਸੰਗਰੂਰ ਦੇ ਵਿੱਚ ਰੱਖਿਆ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।